ਕੋਰ ਵੀ ਕੀ ਗੱਲ ਹੋਈ ਹੈ ਘਟਾ ਗੱਲ ਇਤਰਾ ਹੀ ਪਈ ਅਸੀਂ ਤੇ ਆਈ ਠੱਠੇ ਤੋਂ ਸਾਨੂੰ ਫੋਨ ਕੀਤਾ ਗਿਆ ਫੇ ਇਦਾਂ ਗੋਲੀ ਵੱਜ ਗਈ ਤੇ ਅਸੀਂ ਤੇ ਸੋਚਿਆ ਵੀ ਕਰੇ ਬਾਹਰ ਬੁਰ ਸੱਦ ਕੇ ਗੋਲੀ ਵੱਜ ਗਈ ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ ਇਹ ਘਰੇ ਆਏ ਚਤਾਲੇ ਦੇ ਦੋ ਮੁੰਡੇ ਆ ਇੱਕ ਦਾ ਨਾਮ ਹਰਚ ਆ ਇੱਕ ਦਾ ਨਾਮ ਜੁਪਾ ਹੈ ਤੇ ਉਹ ਦੂਸਰਾ ਘਰੇ ਆਇਆ ਤੇ ਇਹ ਰੂਮ ਦੇ ਵਿੱਚ ਬੈਠੇ ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਫੇ ਆ ਜਾ ਆ ਜੇ ਆਪਾਂ ਉਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੇ ਨਾ ਰਹੀਆਂ ਉਹਨਾਂ ਆਖਾ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ ਤਾਂ ਟੈਨਰ ਡਰਾਵਾ ਡਰਾਵਾ ਦਿੱਤਾ ਬਿੱਦਰਵਾ ਹਾਂਜੀ ਉਹ ਮੁੜ ਕੇ ਕੀ ਕੀਤਾ ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ ਉਦੋਂ ਉਹਨੂੰ ਗੋਲੀ ਆਰ ਪਾਰ ਹੋ ਗਈ ਦੁਕਾਨ ਦੇ ਲਾਗੇ ਉਹਨਾਂ 'ਤੇ ਗੋਲੀ ਮਾਰੀ ਦੂਜੇ ਬੰਦੇ ਦੀ ਨਿਗਾਹ ਦੇ ਮੁੜ ਕੇ ਉਹਨਾਂ ਧੂਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ ਬਾਹਰ ਕੱਢਤਾ ਤੇ ਮੁੜ ਕੇ ਜਾਂਦੇ ਹੀ ਐਂਬੂਲੈਂਸ ਲੈ ਕੇ ਮੁੰਨੇ ਮੁੜ ਕੇ ਵਾਪਸੀ ਨਹੀਂ ਆਏ ਮੁੰਨੇ ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ ਪੁਰਾਣੀ ਲੜਾਈ ਝਗੜੇ ਦਾ ਵੀ ਸਾਨੂੰ ਨਹੀਂ ਪਤਾ ਇੰਨਾ ਵੀ ਅਸੀਂ ਤੇ ਤੁਹਾਨੂੰ ਦੱਸਿਆ ਪਈ ਰਿਸ਼ਤੇਦਾਰੇ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਕੀ ਮੰਗ ਕਰਦੇ ਜੀ ਹੁਣ ਅਸੀਂ ਤੇ ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ ਦਾਹਕ ਮਹੀਨੇ ਦੀ ਉਹਨਾਂ ਦੀ ਗੁੜੀਆਂ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਕਿ ਇਹ ਕਰਾਏ ਦੀ ਗੱਲ ਇਹ ਕਿਰਾਏ ਤੇ ਰਹਿੰਦੇ ਆ ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਇੱਥੇ ਥਾਏ ਗਰੀਬ ਆਦਮੀ ਆ ਤੇ ਜਿਹੜੇ ਮੁੰਡੇ ਉਹਨਾਂ ਨੇ ਫੜ ਦੀ ਕੋਸ਼ਿਸ਼ ਨਹੀਂ ਕੀਤੀ ਕਹਿੰਦੇ ਇੱਥੇ ਪਿੰਡ ਚ ਪਿੰਡ ਚ ਕਹਿੰਦੇ ਫੜਦੇ ਕੋਈ ਮੈਨੂੰ ਪਤਾ ਨਹੀਂ ਘਰੇ ਆ ਕੇ ਮਾਰ ਕੇ ਗਏ ਫੜਨਾ ਕਿਤੇ ਕਰੇ ਕੋਈ ਵੀ ਨਹੀਂ ਸੀ ਇੱਕ ਮੁੰਡਾ ਉਹ ਟੈਂਪੂ ਆਉਂਦਾ ਵਿਚਾਰਾ ਉਹ ਵੀ ਦਿਹਾੜੀ ਦਾ ਪਾਦਾ ਨਹੀਂ ਉੱਥੇ ਬੈਠਾ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ ਇਹਨਾਂ ਕੋਈ ਨਹੀਂ ਮੰਜੀ ਤੋਂ ਹੀ ਲੈ ਜਾਂਦਾ ਦੂਜੇ ਮੁੰਡੇ ਨੇ ਗੋਲੀ ਮਾਰ ਦਿੱਤੀ ਇਹ ਨਾਨਾ ਮੁੰਡੇ ਦਾ ਭਰਾ ਕਹਿੰਦੇ ਜੇ ਬਣਕਣੀ ਆ ਇੱਕੋ ਭੈਣ ਤੇ ਦੋ ਭਰਾ ਤੇ ਇੱਕ ਭੈਣ ਆ ਬੁੱਢੀਆਂ ਇਹਨਾਂ ਦੀ ਤੇ ਇੱਕ ਵੱਲੋਂ ਕੱਤੇ ਆਈ ਮੋਟਰਸਾਈਕਲ ਤੇ ਪੈਦਲ ਆਈ ਮੋਟਰਸਾਈਕਲ ਤੇ ਆਈ ਮੋਟਰਸਾਈਕਲ ਤੇ ਆਈ ਨਾ ਨਾ ਹਾਂਜੀ ਜਿਸੜੀ ਕੀੜਾ ਨੌਜਵਾਨ ਦੀ ਜਿਹੜੀ ਡੈਥ ਹੋਈ ਹੈ ਉਹਦੇ ਪਿੱਛੇ ਕੀ ਕਾਰਵਾਈ ਆ ਕੀਤੀ ਗਈ ਔਰ ਕੀ ਕਾਰਨ ਪਤਾ ਲੱਗਿਆ ਇਹ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ ਆ ਰਸੂਲਪੁਰ ਦੇ ਵਿੱਚ ਇਹ ਲੜਕੇ ਦੇ ਗੋਲੀ ਵੱਜੀ ਗਏ ਤੇ ਜੋ ਸਾਡੇ ਐਸਐਚਓ ਤੇ ਨਾਲ ਜਿਹੜੀ ਸਾਡੀ ਪਾਰਟੀ ਗਏ ਉਹ ਸਾਰੇ ਉੱਥੇ ਜਾਗੇ ਆਏ ਸੀ ਕਿ ਜੋ ਦੇਖਿਆ ਤੇ ਅਜੇ ਵੀਰ ਲੜਕਾ ਆ ਗਿਆ ਪੁੱਤਰ ਸੁਖਦੇਵ ਸਿੰਘ ਇਹ ਰੂਟਬੂਰ ਦਾ ਰਹਿਣਾ ਲੱਗਿਆ ਇਹਦੇ ਦੋਸਤ ਦੋਸਤ ਆਏ ਸੀਗੇ ਇਹ ਜਗਰੂਪ ਸਿੰਘ ਇਲੀਅਸ ਜੁਪਾ ਪੁੱਤਰ ਰঞ্জੀਤ ਸਿੰਘ ਇਹ ਜੋ ਟਾਲੇਪੇਟ ਦੇ ਆ ਗਏ ਤੇ ਅਰਸ਼ਦੀਪ ਇਲੀਅਸ ਅਰਸ਼ੀ ਪੁੱਤਰ ਗੁਰਦੀਪ ਨੇ ਇਹ ਜੋ ਟਾਲੇ ਦੇ ਤਿੰਨੋ ਯਾਰ ਦੋਸਤ ਸੀਗੇ ਜਿਹੜੇ ਦੋਨੋਂ ਇਹਦੇ ਘਰੇ ਆਏ ਸੀ ਉਹ ਵੈਪਨ ਲੈ ਕੇ ਆਏ ਸੀ ਇਲੈਗਲ ਵੈਪਨ ਸੀਗਾ ਉਹਨੂੰ ਇਹ ਦਿਖਾਰੇ ਚਲਾ ਕੇ ਵੀ ਇਦਾਂ ਇਦਾਂ ਇਹਨੂੰ ਕੌਕ ਕਰਦੇ ਨੇ ਉਹ ਜਿਹੜੀ ਕੌਕ ਉਹਨੂੰ ਪਾਉਣ ਲੱਗੇ ਵੀ ਜਿਹੜੀ ਗੋਲੀ ਹੈ ਉਹ ਚੱਲੇਗੀ ਚੈਂਬਰ ਦੇ ਵਿੱਚ ਉਹਨੇ ਹੱਥ ਲਾਇਆ ਤੇ ਉਹ ਦੇ ਸਿੱਧੇ ਸਿਰ ਤੇ ਵੱਜੀ ਤੇ ਦੂਸਰੇ ਪਾਸੇ ਨਿਕਲੀ ਤੇ ਉਦੀ ਤਾਂ ਮੌਕੇ ਦੀ ਡੈਥ ਹੋ ਗਈ ਸੀ ਤੇ ਮੁੰਡੇ ਜਿਹੜੇ ਹੈਗੇ ਉਹ ਜਿਹੜੇ ਭੱਜੇ ਹੋਏਗੇ ਤੇ ਸਾਡੀ ਟੀਮ ਉੱਥੇ ਲੱਗੀ ਹੋਈ ਹੈ ਨਾਲ ਤੇ ਮੋਸਟ ਪ੍ਰੋਬਬਲੀ ਘੇਰਾ ਜੀ ਪਾਇਆ ਹੋਇਆ ਤੇ ਹੋਰ ਦੇ ਘੰਟਿਆਂ ਦੇ ਵਿੱਚ ਉਹਨੂੰ ਫੜਨਾ ਪਊਗਾ ਵੈਪਨ ਦਾ ਪਤਾ ਲੱਗਾ ਕੋਈ ਇਲੀਗਲ ਹੀ ਜਾਂ ਵੈਪਨ ਕਿਵੇਂ ਕੋਈ ਲਾਇਸੈਂਸ ਸੀ ਜਿਹੜਾ ਵੈਪਨ ਸੀ ਵੈਪਨ ਸਾਡੇ ਕੋਲ ਆਇਆ ਹੈਗਾ ਹਾਲੇ ਉਹਨੂੰ ਚੈੱਕ ਕਰ ਰਹੇ ਆਂ ਗਿਆ ਤੋ ਇਹ ਜਿਹੜਾ ਹੈਗਾ ਇਲੀਗਲ ਵੈਪਨ ਹੈਗਾ ਇਹਨਾਂ ਦਾ ਪੱਕਾ ਕਿਉਂਕਿ ਇਹਨਾਂ ਦੇ ਲਾਇਸੈਂਸ ਵੈਰਾ ਨਹੀਂ ਬਣੇਗੇ ਇਹ ਸਰ کہیں ਗੈਂਗ ਨਾਲ ਵੀ ਸੰਬੰਧਤ ਹੋ ਸਕਦੇ ਹੁਣ ਇਨਡਰਵਿਗੇਸ਼ਨ ਚੱਲੇਗੀ ਤੇ ਉਸ ਤੋਂ ਬਾਅਦ ਦੇਖਾਂਗੇ ਵੀ ਕੀ ਇਹ ਗੈਂਗ ਦੇ ਨਾਲ ਹੈ ਕਿ ਨਹੀਂ ਹੈ ਪਰ ਇਹ ਵੀ ਜਿਨ੍ਹਾਂ ਕੋਲ ਇਲੀਗਲ ਵੈਪਨ ਹੈਗੇ ਮੀਨਜ਼ ਵੀ ਉਹ ਕਿਸ ਨਾ ਕਿਸੇ ਕੋਈ ਨਾ ਕੋਈ ਜੜੀ ਜੇ ਜੋ ਜਿਹੜਾ ਚਾਹਦੇ ਹੋਣਗੇ ਬਿਆਨ ਨਹੀਂ ਅਸੀਂ ਕੋਈ ਕੁੱਝ ਕਰੀਏ ਕੋਈ ਸਨੈਚਿੰਗ ਕਰੀਏ ਕੋਈ ਇਹ ਮ੍ਰਿਤਕ ਹੈ ਇਹ ਮੈਰਿਡ ਸੀ ਹੋਰ ਇਹਦਾ ਇਹ ਬੈਕਗ੍ਰਾਉਂਡ ਸ ਹੈ ਇਹ ਮੈਰਿਡ ਹੈਗਾ ਤੇ ਛੋਟੀ ਬੱਚੀ ਹੈ 23 ਸਾਲ ਦੀ ਜੀ ਉਮਰ ਹੈ ਗਿਆ ਤੇ ਘਰ ਦਾ ਲੋਕਲ ਜਿਵੇਂ ਕੰਮ ਕਰਦੇ ਕੋਈ ਜਿਹੜੇ ਸਨਾਕਤ ਹੋ ਚੁੱਕੀ ਸਾਰੇ ਬੰਦਿਆਂ ਦੀ ਔਰ ਇਹ ਇਹ ਜਿਹੜੇ ਬੰਦੇ ਨੇ ਕਿਸੇ ਪਹਿਲਾਂ ਵੀ ਕੇਸ ਦੇ ਵਿੱਚ ਇਨਵੋਲ ਦਿਹਾਂਦੇ ਤਾਂ ਦੇਖ ਰਹੇ ਵੀ ਜਿਹੜੇ-ਜਿਹੜੇ ਬੰਦੇ ਨੇ ਉਸ ਤੋਂ ਬਾਅਦ ਅਸੀਂ ਸਾਰਾ ਵੈਰੀਫਾਈ ਕਰਕੇ ਦੱਸਦੇ ਆਂ ਕਿ ਇਹਨਾਂ ਨੇ ਕੋਈ ਜੋਕੜਾ ਇਹਨਾਂ ਦਾ ਕੋਈ ਕ੍ਰਾਈਮ ਤਾਂ ਹੈਗਾ ਵੀ ਨਹੀਂ ਸਿਰਫ ਹੁਣ ਫਿਰ ਸਿਕਰੀ ਕਾਰਵਾਈ ਸਰ ਕੀਤੀ ਗਈ ਹੈ ਹੁਣ ਤੇ ਐਫ ਆਈ ਆ ਲੌਂਚ ਕਰ ਦਿੱਤੀ ਗਈ ਹੈ ਤੁਹਾਡੇ 68 ਨੰਬਰ ਤੇ 342025 ਦੀ 103/1 ਤੇ 3/5 ਜਿਹੜੀ ਹੈਗੀ ਹੈ ਉਹ ਜਿੱਥੇ ਸੀ ਅਪੜ ਦਿੱਤੀ 302 ਦੀ ਜਿਹਨੇ ਚੌਥੀ ਆਈ ਠੀਕ 25 ਜਨ ਦਾ ਆਰਡਰ ਹੀ ਨਾਲ ਲੈ ਕਿਉਂਕਿ ਵੈਪਨ ਜਿਹੜਾ ਹੈ ਉਹ ਵੀ ਦੂਜੀ ਜੀ ਵੀ डन ਜੀ